ਖਿੱਚ ਲਾ ਅਖਬਾਰ ਵਾਸਤੇ ਉੱਥੇ ਜਾ ਕੇ।
Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਲੀਆ। ਬੀਤੇ ਸਾਲ ਹੜ੍ਹਾਂ ਦੇ ਕਾਰਨ ਜਿਹੜਾ ਬਹੁਤ ਵੱਡਾ ਨੁਕਸਾਨ ਜਿਹੜਾ ਬੇਟ ਇਲਾਕੇ ਦੇ ਵਿੱਚ ਹੋਇਆ, ਹੜ੍ਹਾਂ ਨੇ ਕਈਆਂ ਥਾਵਾਂ ਤੇ ਮਾਰ ਮਾਰੀ, ਜਿੱਥੇ ਫਸਲਾਂ ਦਾ ਨੁਕਸਾਨ ਹੋਇਆ ਉੱਥੇ ਪੁਲਾਂ ਦਾ ਨੁਕਸਾਨ ਵੀ ਹੋਇਆ। ਜੋ ਬਲਵੰਡੇ ਵਾਲੀ ਪੁਲੀ ਆ ਹੜ੍ਹਾਂ ਦੇ ਕਾਰਨ ਬੈਠ ਗਈ ਸੀਗੀ, ਉਸ ਦੇ ਕਾਰਨ ਇੱਕ ਆਰਜੀ ਪੁਲ ਪਾਈਪਾਂ ਪਾ ਕੇ ਤਿਆਰ ਕੀਤਾ ਗਿਆ ਸੀਗਾ, ਜਿਹੜਾ ਪਿਛਲੇ ਇੱਕ ਸਾਲ ਤੋਂ ਚੱਲ ਰਿਹਾ। ਸਰਦੀ ਪਗੜੀ ਸੰਭਾਲ ਲਹਿਰ ਪੰਜਾਬ ਦੇ ਪ੍ਰਧਾਨ ਸਤਨਾਮ ਸਿੰਘ ਬਾਗੜੀਆਂ ਅਤੇ ਮਾਸਟਰ ਸ਼ੀਸ਼ਮ ਸਿੰਘ ਜੀ ਵੱਲੋਂ ਲਗਾਤਾਰ ਸਤਾਰਾਂ ਦਿਨ ਧਰਨਾ ਚੱਲਣ ਤੋਂ ਬਾਅਦ ਵੀ ਜਿਹੜਾ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਵੱਲੋਂ ਜਿਹੜਾ ਆ ਧਰਨੇ ਨੂੰ ਬੰਦ ਕਰਵਾਇਆ ਜਾਂਦਾ ਆਣ ਕੇ, ਔਰ ਪੰਦਰਾਂ ਦਿਨ ਦਾ ਖਾਸ ਤੌਰ ਤੇ ਟਾਈਮ ਮੰਗਿਆ ਜਾਂਦਾ ਹੈ ਕਿ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਕੰਮ ਸ਼ੁਰੂ ਹੋ ਜਾਏਗਾ, ਔਰ ਪੰਦਰਾਂ ਦਿਨ ਦੀ ਬਜਾਏ ਅੱਜ ਮਹੀਨਾ ਬੀਤ ਜਾ ਮਹੀਨਾ ਇੱਕ ਬੀਤ ਚੁੱਕਾ ਆ, ਪਰ ਕੰਮ ਦੀ ਕਿਤੇ ਵੀ ਹੁਣ ਤੱਕ ਕੋਈ ਵੀ ਸ਼ਕਲ ਨਹੀਂ ਦਿਖ ਰਹੀ ਇੱਥੇ ਕਿ ਜਿਸ ਪਾਸਿਓਂ ਜਿਹੜਾ ਆ ਕੋਈ ਕੰਮ ਦਾ ਸਟਾਰਟਿੰਗ ਹੋ ਸਕੇ। ਜਾਂ ਤੁਸੀਂ ਦੇਖ ਰਹੇ ਹੋ ਇਸ ਰਸਤੇ ਦੇ ਉੱਪਰ ਕਿੱਡੀ ਵੱਡੀ ਆਵਾਜਾਈ ਆ, ਔਰ ਅੱਜ ਕਾਰਨ ਵਾਪਰਦਾ ਆ, ਇੱਕ ਲੇਡੀਜ਼ ਆ ਰਹੀ ਸੀਗੀ ਮੋਟਰ ਆਪਣੇ ਮੋਪੜ ਦੇ ਉੱਪਰ, ਔਰ ਡਰਾਈਵਰ ਵੱਲੋਂ ਉਸ ਨੂੰ ਬਚਾਇਆ ਜਾਂਦਾ ਇਸ ਤਰੀਕੇ ਦੇ ਨਾਲ, ਜਿਹੜਾ ਕਿ ਗੱਡੀ ਦੀ ਸਾਈਡ ਲਈ ਜਾਂਦੀ ਆ ਔਰ ਲੇਡੀਜ਼ ਨੂੰ ਬਚਾਉਣ ਦੇ ਚੱਕਰ 'ਚ ਆਪਣੀ ਗੱਡੀ ਜਿਹੜੀ ਆ ਪੁੱਠੀ ਹੋਣ ਤੋਂ ਜਿਹੜੀ ਆ ਮਸਾਂ ਬਚੀ ਹੈ। ਜੇ ਅਗਰ ਉਹ ਪੁਰਾਣਾ ਪੁਲ ਨਾ ਹੁੰਦਾ, ਉਹਦੀ ਢੋਹ ਲੱਗਣ ਕਾਰਨ ਜਿਹੜਾ ਇਹ ਗੱਡੀ ਬਚੀ ਹੈ, ਨਹੀਂ ਤੇ ਗੱਡੀ ਬਿਲਕੁਲ ਪੁੱਠੀ ਹੋਣੀ ਸੀ, ਡਰਾਈਵਰ ਦਾ ਵੀ ਵੱਡਾ ਨੁਕਸਾਨ ਹੋ ਸਕਦਾ ਸੀਗਾ ਅਗਰ ਡਰਾਈਵਰ ਗੱਡੀ ਇਸ ਸਾਈਡ ਨਾ ਕਰਦਾ, ਔਰ ਲੇਡੀ ਔਰ ਦੋ ਬੱਚੇ ਸੀਗੇ ਜਿਹੜੇ ਉਹਦੇ ਨਾਲ, ਅੱਜ ਇੱਥੇ ਹਾਦਸੇ ਦੇ ਸ਼ਿਕਾਰ ਹੋ ਜਾਣੇ ਸੀ। ਵੱਡਾ ਨੁਕਸਾਨ ਦੀ ਉਡੀਕ ਕਰ ਰਹੀ ਹੈ ਸਰਕਾਰ, ਕਿਉਂਕਿ ਇਲਾਕੇ ਦੇ ਲੋਕ ਬਹੁਤ ਪਰੇਸ਼ਾਨ ਨੇ ਔਰ ਕਈਆਂ ਪਿੰਡਾਂ ਦੇ ਵਿੱਚੋਂ ਦੀ ਹੋ ਕੇ ਹੁਣ ਗੁਜ਼ਰਨਾ ਪਵੇਗਾ, ਕਿਉਂਕਿ ਪੁਲ ਦਾ ਨੁਕਸਾਨ ਬਹੁਤ ਵੱਡਾ ਹੋ ਚੁੱਕਿਆ। ਕਰਦੇ ਹਾਂ ਗੱਲਬਾਤ ਪਗੜੀ ਸੰਭਾਲ ਲਹਿਰ ਪੰਜਾਬ ਦੇ ਪ੍ਰਧਾਨ ਸਤਨਾਮ ਸਿੰਘ ਬਾਗੜੀਆਂ ਅਤੇ ਡਰਾਈਵਰ ਸਾਹਿਬ ਤੋਂ ਪੁੱਛਦੇ ਹਾਂ ਹਕੀਕਤ ਕੀ ਹੋਈ ਮੇਨ।
ਕੀ ਨਾਂ ਹੈ ਤੁਹਾਡਾ ਤੇ ਜਥੇਬੰਦੀ ਦਾ ਕੀ ਨਾਂ ਹੈ?
ਮੈਂ ਸਤਨਾਮ ਸਿੰਘ ਬਾਗੜੀਆਂ, ਪ੍ਰਧਾਨ ਪਗੜੀ ਸੰਭਾਲ ਲਹਿਰ ਤੋਂ ਜੀ।
ਕੀ ਕਹਿਣਾ ਚਾਹੋਗੇ, ਅੱਜ ਇੱਥੇ ਇੱਕ ਹਾਦਸਾ, ਵੱਡਾ ਹਾਦਸਾ ਹੋਣੋਂ ਟਲਿਆ?
ਅੱਜ ਦਾ ਇਕੱਲਾ ਮਸਲਾ ਨਹੀਂ ਗਾ ਇਹ ਵੀ ਅਸੀਂ ਅੱਜ ਪਹਿਲੇ ਦਿਨ ਸੋਚੀਏ ਵੀ ਅੱਜ ਦਾ ਮਸਲਾ ਇਹ ਟਲ ਗਿਆ। ਪਹਿਲਾਂ ਵੀ ਬੜੇ ਹਾਦਸੇ ਸੇ ਇਸ ਰੋਡ ਤੇ ਹੋਏ ਨੇ, ਤੇ ਮਸਲਾ ਇਹ ਆ ਵੀ ਬਲਵੰਡੇ ਵਾਲੀ ਪੁਲੀ ਜਿਹੜੇ ਆ ਸਾਡਾ ਗੁਰਦਾਸਪੁਰ ਨੂੰ ਰੋਡ ਜੋੜਦੀ ਆ ਤੇ ਸ਼੍ਰੀ ਹਰਗੋਬਿੰਦਪੁਰ ਤੱਕ ਗਾਂਹ ਤੇ ਸਾਡੀ ਪਿਛਲੇ ਮਹੀਨੇ ਵੀ ਇੱਥੇ ਧਰਨਾ ਲਾਇਆ ਸੀ ਜੀ ਸਾਡੀ ਜਥੇਬੰਦੀ ਵੱਲੋਂ, ਨਾਲ ਸ- ਜਿਹੜੀਆਂ ਸਹਿਯੋਗੀ ਜਥੇਬੰਦੀਆਂ। ਕਾਰਨ ਇਹ ਸੀ ਵੀ ਸਾਡਾ ਪਿਛਲੇ ਹੜ੍ਹਾਂ ਦੇ ਵਿੱਚ ਜਿਹੜਾ ਪੁਲ ਬੈਠ ਗਿਆ ਸੀਗਾ ਇੱਥੇ, ਤੇ ਉਹਦੇ ਉੱਤੋਂ ਆਵਾਜਾਈ ਜਿਹੜੀ ਆ ਉਹ ਨਹੀਂ ਚੱਲ ਰਹੀ, ਤੇ ਇੱਕ ਟੈਂਪਰੇਰੀ ਜਿਹੜਾ ਇੱਥੋਂ ਏਰੀਏ ਦੀ ਸੰਗਤ ਨੇ ਪੁਲ ਬਣਾਇਆ ਸੀਗਾ, ਤੇ ਪੁਲ ਬਣਾ ਕੇ ਤੇ ਆਵਾਜਾਈ ਜਿਹੜਾ ਸੀ ਉਹਦਾ ਸੁਚਾਰੂ ਢੰਗ ਨਾਲ ਲੰਘਾਉਣ ਦਾ ਜਿਹੜਾ ਕੰਮ ਕੀਤਾ ਸੀ। ਫਿਰ ਕਰ ਲਈਏ।
ਪਿਛਲੇ ਸਾਲ ਜਦੋਂ ਹੜ੍ਹ ਆਏ ਨੇ, ਉਦੋਂ ਇਹ ਸਾਡਾ ਪੁਲ ਜਿਹੜਾ ਸੀ ਇੱਥੇ ਬੈਠ ਗਿਆ ਸੀਗਾ ਤੇ ਸਰਕਾਰਾਂ ਨੂੰ ਨਿਰੰਤਰ ਸਾਡੀ ਮੰਗ ਇਹ ਰਹੀ ਵੀ ਇਸ ਪੁਲ ਨੂੰ ਜਲਦੀ ਤੋਂ ਜਲਦੀ ਨਿਰਮਾਣ ਕਰਵਾ ਦਿੱਤਾ ਜਾਵੇ ਤੇ ਹਾਦਸੇ ਜਿਹੜੇ ਉਹ ਨਿੱਤ ਹੋ ਰਹੇ ਨੇ। ਕਈ ਇੱਥੇ ਮੌਤਾਂ ਵੀ ਹੋ ਚੁੱਕੀਆਂ ਨੇ ਐਕਸੀਡੈਂਟ ਨਾਲ, ਬਾਹਾਂ ਲੱਤਾਂ ਤੇ ਟੁੱਟਦੀਆਂ ਟੁੱਟਦੀਆਂ ਨੇ, ਹਰ ਰੋਜ਼ ਦਾ ਇੱਥੇ ਕੰਮ ਆ। ਅੱਜ ਵੀ ਜਦੋਂ ਕ੍ਰੈਸ਼ਰ ਵਾਲੀ ਗੱਡੀ ਜਿਹੜੀ ਆ ਇਹ ਆ ਰਹੀ ਸੀਗੀ ਤੇ ਇੱਥੇ ਜਦੋਂ ਡਰਾਈਵਰ ਆ ਰਿਹਾ ਸੀ, ਉਹਦੇ ਦੱਸਣ ਮੁਤਾਬਕ ਇਹ ਹੋਇਆ ਵੀ ਗਾੜੀਓਂ ਇੱਕ ਭੈਣ ਸਾਡੀ ਆ ਗਈ, ਉਹਦੇ ਕੋਲ ਦੋ ਬੱਚੇ ਸੀਗੇ ਸਕੂਟਰੀ ਦੇ ਉੱਤੇ। ਜਦੋਂ ਉਹਨੂੰ ਬ੍ਰੇਕ ਮਾਰੀ ਗੱਡੀ ਨੇ ਤੇ ਭਾਰ ਜ਼ਿਆਦਾ ਹੋਣ ਕਾਰਨ ਜਿਹੜਾ ਵਾ ਇਹ ਗੱਡੀ ਇੱਕ ਪਾਸੇ ਨੂੰ ਸਲਿੱਪ ਕਰ ਗਈ ਹੈ, ਬੈਠ ਗਈ। ਜਦੋਂ ਵਜਨ ਜ਼ਿਆਦਾ ਹੋਵੇ ਤੇ ਗੱਡੀ ਆਟੋਮੈਟਿਕ ਜਿਹੜੀ ਆ ਧੱਕ ਕੇ ਜਿਹੜੀ ਆ ਨੀਵੀਂ ਨਿਵਾਣ ਵਾਲੇ ਪਾਸੇ ਨੂੰ ਲੈ ਜਾਂਦੀ ਆ। ਤੇ ਅਸੀਂ ਤੇ ਇਹ ਬੜਾ ਸ਼ੁਕਰ ਮਨਾ ਰਹੇ ਆ ਵੀ ਸਾਡਾ ਭਰਾ ਜਿਹੜਾ ਗੱਡੀ ਵਾਲਾ ਇਹ ਬਚ ਗਿਆ ਵਾ ਤੇ ਗੱਡੀ ਦਾ ਚਲੋ ਕੋਈ ਨਹੀਂ, ਜਿਹੜਾ ਨੁਕਸਾਨ ਹੋਇਆ ਉਹਦੀ ਭਰਪਾਈ ਹੋ ਜਾਊਗੀ, ਇਹ ਆਪਣੇ ਪੈਸੇ ਵੀ ਲਾ ਲੈਣਗੇ। ਪਰ ਜਿਹੜੀ ਸਰਕਾਰ ਦੇ ਉੱਤੇ ਸਵਾਲੀਆ ਨਿਸ਼ਾਨ ਇਹ ਲੱਗਦਾ ਵਾ ਵੀ ਅਸੀਂ ਸਤੰਬਰ ਮਹੀਨੇ ਦੇ ਵਿੱਚ ਬਾਰਾਂ ਤਰੀਕ ਤੋਂ ਲੈ ਕੇ ਲਗਾਤਾਰ ਸਤਾਈ ਅਠਾਈ ਤਰੀਕ ਤੱਕ ਜਿਹੜਾ ਲਗਾਤਾਰ ਇੱਥੇ ਧਰਨਾ ਲਾਇਆ ਇਸ ਕੰਮ ਕਰਕੇ ਵੀ ਸਾਡਾ ਜਿਹੜਾ ਪੁਲ ਆ ਇਹਦਾ ਨਿਰਮਾਣ ਕਰਵਾ ਦਿੱਤਾ ਜਾਵੇ। ਤੇ ਅੱਜ ਤੁਸੀਂ ਵੇਖ ਸਕਦੇ ਹੋ, ਤੁਹਾਡੇ ਪ੍ਰਤੱਖ ਹੈ ਇਸ ਗੱਲ ਦਾ ਜਿਹੜਾ ਖਦਸ਼ਾ ਅਸੀਂ ਜ਼ਾਹਰ ਕਰਦੇ ਸਾਂ ਵੀ ਇੱਥੇ ਕੋਈ ਨਾ ਕੋਈ ਵੱਡਾ ਨੁਕਸਾਨ ਹੋ ਸਕਦਾ, ਤੇ ਅਸੀਂ ਇਹ ਨਾ ਵੀ ਇਹ ਨੁਕਸਾਨ ਹੋਣੋਂ ਵੀ ਸਾਡਾ ਟਲ ਗਿਆ ਵਾ। ਤੇ ਸਰਕਾਰ ਨੂੰ ਇਹ ਬੇਨਤੀ ਹੈ ਸਾਡੀ ਵੀ ਜਲਦੀ ਤੋਂ ਜਲਦੀ ਜਿਹੜਾ ਪੁਲ ਦਾ ਨਿਰਮਾਣ ਸ਼ੁਰੂ ਕਰਵਾਇਆ ਜਾਵੇ ਤਾਂ ਕਿ ਜਿਹੜਾ ਵਾ ਇੱਥੇ ਕੋਈ ਹਾਦਸਾ। ਅਸਲ 'ਚ ਇਹੋ ਇਹ ਵੇਸਲਾਪਨ ਆ, ਅਸੀਂ ਇਸੇ ਗੱਲ ਨੂੰ ਕਹਿੰਦੇ ਆ ਵੀ ਜਦੋਂ ਵੀ ਸਾਡੇ ਕੋਈ ਹਲਕਾ ਇੰਚਾਰਜ ਹੋਣ ਜਾਂ ਹਲਕਾ ਵਿਧਾਇਕ ਹੋਣ, ਜਦੋਂ ਟਾਈਮ ਦਿੱਤਾ ਹੋਵੇ ਵੀ ਇੰਨੇ ਦਿਨਾਂ ਦੇ ਵਿੱਚ ਵਿੱਚ ਇਹ ਕੰਮ ਜਿਹੜਾ ਆਰੰਭ ਹੋ ਜਾਵੇ, ਤੇ ਫਿਰ ਜਿਹੜੀ ਉਹਨਾਂ ਦੇ ਜਿਹੜਾ ਕੰਮ ਕਰਨ ਦਾ ਢੰਗ ਆ ਫਿਰ ਉਹ ਪਤਾ ਲੱਗਦਾ ਲੋਕਾਂ ਨੂੰ ਵੀ ਉਹਦੇ ਵਿੱਚ ਕਿੰਨੀ ਸੱਚਾਈ ਹੈ ਕਿੰਨੀ ਨਹੀਂ। ਅੱਜ ਵੀ ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਕਵਾਂਗੇ, ਆਪਣੇ ਮੋਹਤਬਰ ਜਿਹੜੇ ਇਲਾਕੇ ਦੇ ਸੱਜਣ ਉਹਨਾਂ ਨੂੰ ਇਹ ਗੱਲ ਕਵਾਂਗੇ, ਆਪਣੀ ਸਰਕਾਰ ਤੱਕ ਇਹ ਗੱਲ ਪਹੁੰਚਾਓ ਵੀ ਸਾਡਾ ਇਹ ਮਸਲਾ ਜਿਹੜਾ ਵਾ ਇਹ ਸਾਡਾ ਨਿੱਜ ਦਾ ਮਸਲਾ ਨਹੀਂ ਵੀ ਜਾਂ ਇੱਕ ਜਥੇਬੰਦੀ ਦਾ ਮਸਲਾ, ਇਹ ਸਾਰੇ ਪੂਰੇ ਇਲਾਕੇ ਦਾ ਮਸਲਾ ਵਾ। ਇਸ ਮਸਲੇ ਨੂੰ ਜਲਦ ਤੋਂ ਜਲਦ ਜਿਹੜਾ ਵਾ ਹੱਲ ਕਰਵਾ ਕੇ ਜਿਹੜਾ ਵਾ ਇਹ ਲੋਕਾਂ ਨੂੰ ਰਾਹਤ ਦਿਓ, ਤਾਂ ਕਿ ਇਹ ਇਹਦੇ ਨਾਲ ਬੜਾ ਵੱਡਾ ਜਿਹੜਾ ਪ੍ਰਚਾਰ ਆ ਸਰਕਾਰ ਦੇ ਬਰਖਲਾਫ ਵੀ ਜਾਂਦਾ ਇਸ ਗੱਲ ਦਾ ਵੀ ਭਾਈ ਛੋਟਾ ਜਿਹਾ ਕੰਮ ਆ ਉਹ ਤੁਸੀਂ ਕਰਵਾ ਨਹੀਂ ਸਕਦੇ ਤੇ ਵੱਡੇ ਤੁਸੀਂ ਕੰਮ ਕਿੱਥੋਂ ਕਰਵਾਓਗੇ। ਮੇਰੀ ਬੇਨਤੀ ਆ ਸਰਦਾਰ ਜਗਰੂਪ ਸਿੰਘ ਸੇਖਵਾਂ ਅੱਗੇ ਵੀ, ਹੋਰ ਵੀ ਜਿਹੜੇ ਸਾਡੇ ਮੇਰੇ ਸੁਣ ਸਰੋਤੇ ਸੁਣਦੇ ਹੋਣ ਜਾਂ ਸਰਕਾਰ ਸੁਣਦੀ ਹੋਵੇ, ਜਲਦ ਤੋਂ ਜਲਦ ਇਸ ਪੁਲ ਦਾ ਨਿਰਮਾਣ ਕਰਵਾਓ ਤਾਂ ਕਿ ਵੱਡੇ ਹਾਦਸੇ ਜਿਹੜੇ ਹੋਣ ਉਹ ਬਚਾਏ ਜਾ ਸਕਣ।
ਸਰਕਾਰ ਦੇ ਨੁਮਾਇੰਦੇ ਦਾ ਕਹਿਣਾ ਹੈ ਕਿ ਇਸ ਦੀ ਰਕਮ ਰਿਲੀਜ਼ ਕਰ ਦਿੱਤੀ ਜਾਏ- ਗਈ ਹੈ ਤੇ ਜਲਦ ਇਸ ਤੱਕ ਨਿਰਮਾਣ ਸ਼ੁਰੂ ਹੋ ਜਾਏਗਾ।
ਇਹ ਤੇ ਗੱਲ ਜਿਹੜੀ ਆ ਨਾ ਇਹ ਸਾਨੂੰ ਬਹੁਤੀ ਜਿਹੜੀ ਆ ਵਾਜਬ ਨਹੀਂ, ਫਿੱਟ ਨਹੀਂ ਬੈਠਦੀ, ਕਿਉਂਕਿ ਇੱਕ ਜਿਹੜਾ ਜਦੋਂ ਸਰਕਾਰ ਕੋਈ ਵੀ ਕੋਈ ਟੈਂਡਰ ਕੱਢਦੀ ਆ ਉਹਦਾ ਇੱਕ ਸਾਲ ਦਾ ਜਿਹੜਾ ਉਹ ਸਮਾਂ ਹੁੰਦਾ। ਜੇ ਤੇ ਉਹ ਸਾਲ ਦੇ ਵਿੱਚ ਵਿੱਚ ਕੰਮ ਸਟਾਰਟ ਹੋ ਜਾਵੇ ਤੇ ਠੀਕ ਆ, ਨਹੀਂ ਤੇ ਉਹ ਰਕਮ ਜਿਹੜੀ ਆ ਨਾ ਫਿਰ ਉਹ ਸਰਕਾਰ ਦੇ ਖਾਤੇ ਵਿੱਚ ਚਲੀ ਜਾਂਦੀ ਆ। ਤੇ ਜੇ ਸਾਡਾ ਟੈਂਡਰ ਹੀ ਪਾਸ ਨਾ ਹੋਇਆ ਜਾਂ ਸਾਡੇ ਟੈਂਡਰ ਵਾਲੇ ਇੱਥੇ ਬੰਦੇ ਆਏ ਨਾ, ਕੰਮ ਸਟਾਰਟ ਨਾ ਹੋਇਆ, ਤੇ ਇਹ ਫੇਰ ਉਸੇ ਠੰਡੇ ਬਸਤੇ ਦੇ ਵਿੱਚ ਪੈ ਜਾਣਾ ਕੰਮ ਨੇ। ਅਸੀਂ ਜਗਰੂਪ ਸਿੰਘ ਸੇਖਵਾਂ ਜੀ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਹਲਕਾ ਇੰਚਾਰਜ ਜੇ, ਸਰਕਾਰ ਤੱਕ ਤੁਹਾਡੀ ਗੱਲ ਪਹੁੰਚਦੀ ਆ, ਤੁਸੀਂ ਚੇਅਰਮੈਨ ਵੀ ਜੇ, ਇਸ ਕਰਕੇ ਬੇਨਤੀ ਆ ਵੀ ਜਲਦੀ ਤੋਂ ਜਲਦੀ ਇਹਦਾ ਜਿਹੜਾ ਉਹ ਟੈਂਡਰ ਕਰਵਾਓ, ਕਿਉਂਕਿ ਜਿੰਨਾ ਚਿਰ ਅਖਬਾਰਾਂ 'ਚ ਨਾ ਆਏਗਾ ਟੈਂਡਰ ਦਾ ਵੀ ਟੈਂਡਰ ਇਹਨਾਂ ਨੇ ਮੰਗਿਆ ਵਾ, ਫਿਰ ਲੋਕਾਂ ਨੇ ਟੈਂਡਰ ਭਰਨਾ ਵਾ, ਟੈਂਡਰ ਭਰਨ ਤੋਂ ਬਾਅਦ 'ਚ ਫਿਰ ਇਹਦਾ ਕੰਮ ਸਟਾਰਟ ਹੋਣਾ ਵਾ। ਇਹ ਬੜਾ ਲੰਬਾ ਪ੍ਰੋਸੀਜਰ ਆ। ਤੇ ਅਜੇ ਵੀ ਸੇਖਵਾਂ ਸਾਹਿਬ ਨੂੰ ਇਹ ਬੇਨਤੀ ਕਰਦੇ ਆ ਵੀ ਜਲਦ ਤੋਂ ਜਲਦ ਜਿਹੜਾ ਵਾ ਤੁਸੀਂ ਇਸ ਤੇ ਨਜ਼ਰਸਾਨੀ ਕਰਕੇ ਆਪ ਨਿੱਜੀ ਇੰਟਰਸਟ ਲੈ ਕੇ ਇਹ ਕੰਮ ਜਲਦੀ ਤੋਂ ਜਲਦੀ ਸਟਾਰਟ ਕਰੋ, ਤਾਂ ਕਿ ਲੋਕਾਂ ਦਾ ਵੀ ਭਰੋਸਾ ਤੁਹਾਡੇ ਤੇ ਕਾਇਮ ਰਵੇ। ਨਹੀਂ ਤੇ ਜਿੱਦਾਂ ਪਹਿਲਾਂ ਵੀ ਸਰਕਾਰਾਂ ਦੇ ਜਿਹੜੇ ਢਕੋਸਲੇ ਰਹੇ ਨੇ ਵੀ ਇਹ ਕੰਮ ਨਹੀਂ ਹੋਣੇ, ਜਾਂ ਜਿਹੜੇ ਆ ਮਤਲਬ ਕਹਿਣ ਦਾ ਭਾਵ ਆ ਵੀ ਲਾਰੇ ਲਾਉਣ ਵਾਲੀ ਜਿਹੜੀ ਨੀਤੀ ਆ ਉਹ ਨਾ ਅਪਣਾਈ ਜਾਏ, ਜਲਦ ਤੋਂ ਜਲਦ ਕੰਮ ਸਟਾਰਟ ਹੋਏ।
ਇਹ ਕਿਸ ਦਾ ਟਿੱਪਰ ਸੀ ਤੇ ਕੌਣ ਚਲਾ ਰਿਹਾ ਸੀ?
ਅਸਲ ਸਾਨੂੰ ਇਹ ਪਤਾ ਲੱਗਾ ਵੀ ਕਾਦੀਆਂ ਤੋਂ ਭਰਾ ਨੇ ਸਾਡੇ ਜਿਹੜੇ ਮਾਲ ਲਾ ਕੇ ਕਿਤੇ ਗਾੜੀ ਜਾ ਰਹੇ ਸੀਗੇ, ਉਹਨਾਂ ਦਾ ਟਿੱਪਰ ਸੀ। ਅਸੀਂ ਵੀ ਇੱਥੋਂ ਰਾਹਗੀਰਾਂ ਦੇ ਤੌਰ ਦੇ ਉੱਤੇ ਲੰਘ ਰਹੇ ਸੀਗੇ, ਸਾਨੂੰ ਪਤਾ ਲੱਗਾ ਇਸ ਗੱਲ ਦਾ ਵੀ ਆਹ ਜਿਹੜਾ ਨੁਕਸਾਨ ਹੋ ਚੱਲਿਆ ਸੀ। ਤਾਂ ਅਸੀਂ ਤਾਂ ਇਹੋ ਬੇਨਤੀ ਕਰਾਂਗੇ ਵੀ ਜੇ ਇੱਥੇ ਬੇਲਦਾਰ ਵੀ ਨੇ, ਕਮ ਸੇ ਕਮ ਜੇ ਟੋਏ ਦੇ ਵਿੱਚ ਪਾਣੀ ਖਲੋ ਜਾਂਦਾ ਉਹਨੂੰ ਕੱਢਣ ਵਾਸਤੇ ਕੋਈ ਨਾ ਕੋਈ ਬੰਦੇ ਇੱਥੇ ਹੋਣੇ ਚਾਹੀਦੇ ਆ। ਉਹ ਵੀ ਆਪਣੀ ਜਿਹੜੀ ਇੱਥੇ ਡਿਊਟੀ ਜਿਹੜੀ ਚੰਗੀ ਤਰ੍ਹਾਂ ਨਹੀਂ ਨਿਭਾ ਰਹੇ। ਅੱਜ ਵੀ ਹਾਦਸਾ ਜਿਹੜਾ ਵਾ, ਮੰਨ ਲਓ ਬੱਸ ਹੀ ਇੱਥੇ ਡਿੱਗ ਪਈ ਬੱਚਿਆਂ ਵਾਲੀ, ਤੇ ਫਿਰ ਕਿੰਨੇ ਬੱਚਿਆਂ ਦੀ ਜਾਨਾਂ ਜਾਣਗੀਆਂ, ਤੇ ਕੱਲਾ ਕੱਲਾ ਧੀਆਂ ਪੁੱਤ ਨੇ ਲੋਕਾਂ ਦੇ, ਉਹਨਾਂ ਦਾ ਜਵਾਬਦੇਹ ਕੌਣ ਆ? ਸਰਕਾਰਾਂ ਹੀ ਨੇ ਨਾ। ਅਸੀਂ ਸਰਕਾਰਾਂ ਨੂੰ ਇਸ ਕਰਕੇ ਚੁਣਿਆ ਵੀ ਭਈ ਤੁਸੀਂ ਸਾਡਾ ਜਿਹੜਾ ਪਹਿਲਾ ਨਿਜ਼ਾਮ ਸੀ ਉਹ ਸਾਡਾ ਮਾੜਾ ਸੀ, ਹੁਣ ਨਵਾਂ ਜਿਹੜਾ ਨਿਜ਼ਾਮ ਹੈ ਉਹਦਾ ਵੀ ਤੁਸੀਂ ਹਾਲਾਤ ਤੁਸੀਂ ਵੇਖ ਰਹੇ ਹੋ। ਜੇ ਇੱਥੇ ਖੁਦਾ ਨਾ ਖਾਸਤਾ ਕੋਈ ਬੱਚਿਆਂ ਵਾਲੀ ਬੱਸ ਪਲਟ ਜਾਏ, ਜੇ ਬੱਚਿਆਂ ਵਾਲੀ ਗੱਡੀ ਕੋਈ ਪਲਟ ਜਾਏ, ਤੇ ਉਹਦਾ ਦੇਣਦਾਰ ਕੌਣ ਹੋਊਗੀ? ਸਰਕਾਰ ਨੂੰ ਇਹਦੇ ਤੇ ਜਵਾਬਦੇਹ ਹੋਣਾ ਚਾਹੀਦਾ। ਅਸੀਂ ਅੱਜ ਵੀ ਬੇਨਤੀ ਕਰਦੇ ਹਾਂ, ਹੱਥ ਜੋੜ ਕੇ ਕਰਦੇ ਹਾਂ, ਅਸੀਂ ਹੱਥ ਜੋੜ ਕੇ ਬੇਨਤੀ ਇਹ ਕਰਦੇ ਹਾਂ ਵੀ ਸਰਕਾਰ ਇਹਦੇ ਤੇ ਨਜ਼ਰਸਾਨੀ ਕਰਕੇ ਇਸ ਪੁਲ ਨੂੰ ਤੁਰੰਤ ਜਿਹੜਾ ਵਾ ਪ੍ਰਭਾਵ ਨਾਲ ਇਹਨੂੰ ਬਣਾਉਣਾ ਚਾਲੂ ਕਰੇ, ਤੇ ਜਿਹੜੇ ਹਾਦਸੇ ਰੋਜ਼ ਹੋ ਰਿਹਾ ਇਹਨਾਂ ਦੀ ਜਿਹੜੀ ਆ ਲੋਕਾਂ ਦਾ ਜਾਨ ਦਾ ਜਿਹੜਾ ਛੁਟਕਾਰਾ ਉਹ ਹੋ ਸਕੇ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਗੁਰਮੁਖ ਸਿੰਘ ਹੈ ਜੀ।
ਟਿੱਪਰ ਤੁਸੀਂ ਚਲਾ ਰਹੇ ਸੀ?
ਹਾਂਜੀ, ਮੈਂ ਚਲਾ ਰਿਹਾ ਜੀ।
ਕਿਸ ਜਗ੍ਹਾ ਤੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ?
ਮੈਂ ਇੱਥੇ ਭੈਣੀ ਹੀ ਖਾਲੀ ਕਰਨੀ ਗੱਡੀ ਜੀ, ਮੈਂ ਆ ਰਿਹਾ ਬਿਆਨਪੁਰ ਤੋਂ ਪਿੱਛੋਂ।
ਜੀ, ਕੀ ਅ, ਘਟਨਾ ਵਾਪਰੀ ਹੈ?
ਘਟਨਾ ਇਦਾਂ ਜੀ, ਇਹ ਪੁਲ ਬੈਠਾ ਹੁਆ ਪਹਿਲਾਂ ਹੀ, ਨਵਾਂ ਪੁਲ ਚਾਲੂ ਕਰਨ ਵਾਸਤੇ ਲਾਗੋਂ ਦੀ ਵਿੱਚ ਰਸਤਾ ਬਣਾਇਆ। ਤੇ ਲੇਡੀ ਆਪਣੇ ਇੱਕ ਲੇਡੀਜ਼ ਆ ਰਹੀ ਸੀ, ਉਹ ਕੋਲ ਤਿੰਨ ਬੱਚੇ ਸੀਗੇ, ਉਹਨੂੰ ਕ੍ਰਾਸ ਦੇਣ ਵਾਸਤੇ ਇਹ ਹਾਦਸਾ ਹੋ ਗਿਆ।
ਕੀ ਟਾਇਰ ਬੈਠ ਜਾਂਦਾ?
ਟਾਇਰ ਬੈਠ ਗਏ ਆ, ਸਾਰੀ ਗੱਡੀ ਪਲਟ ਚੱਲੀ ਹੈ, ਨਾਲ ਲੱਗੀ ਹੈ ਪੁਲ ਦੇ ਪੂਰੀ।
ਜੀ, ਅਗਰ ਤੁਸੀਂ ਉਸ ਸਾਈਡ ਗੱਡੀ ਨਾ ਕਰਦੇ ਕੋਈ ਹਾਦਸਾ ਵੀ ਹੋ ਸਕਦਾ ਸੀ।
ਤੇ ਹੋ ਸਕਦਾ ਉਹ ਬੱਚੇ ਤਿੰਨੇ ਮਰਦੇ ਸੀ। ਉਹ ਉਹ ਜਨਾਨੀ ਵੀ ਡਿੱਗਦੀ ਸੀ ਪੁਲ ਦੇ ਵਿੱਚ, ਬੱਚੇ ਵੀ ਨਾਲ ਹੀ ਜਾਂਦੇ ਸੀਗੇ।
ਜੀ
ਉਹਨਾਂ ਨੂੰ ਬਚਾਉਣ ਦੀ ਖਾਤਰ ਮੈਂ ਆਪਣਾ ਨੁਕਸਾਨ ਕਰਾ ਲਿਆ, ਚੱਲ ਉਹ ਬਚ ਜਾਣ ਬੱਚੇ।
ਜੀ,
ਤੇ ਗੱਡੀ ਸਾਈਡ ਦਬਾਈ ਆ, ਗੱਡੀ ਪਰੇ ਲੈ ਕੇ ਧੱਕ ਕੇ ਕੱਚਾ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ?
ਸਰਕਾਰ ਨੂੰ ਸਾਡੀ ਇਹੀ ਅਪੀਲ ਆ, ਮੈਂ ਵੀ ਸਰਕਾਰ ਦੀ ਉਹਨਾਂ ਦੇ ਇਲਾਕੇ ਦਾ ਹੀ ਆ, ਜਗਰੂਪ ਦਾ ਹੀ, ਕਾਦੀਆਂ ਤੋਂ ਹੀ ਆ। ਮੇਰੀ ਤੇ ਬੇਨਤੀ ਇਹੀ ਆ, ਮੈਂ ਪਹਿਲਾਂ ਵੀ ਲੰਘਦਾ ਰਿਹਾ ਇੱਥੇ, ਦਵਿੰਦੇ ਰਹੇ, ਧਰਨਾ ਲਾਇਆ ਸੀ ਮੁੰਡਿਆਂ ਨੇ ਸਾਰਿਆਂ ਨੇ, ਇੱਥੇ ਦੋ ਮਹੀਨੇ ਲੱਗਾ ਰਿਹਾ ਧਰਨਾ ਕਿ ਜੇ ਕਦਾ ਕੰਮ ਨਹੀਂ ਚਾਲੂ ਹੋਇਆ ਤੇ ਇਹਦਾ ਕੀਤਾ ਜਾਵੇ ਕੁਛ ਨਾ ਕੁਛ। ਇੱਦਾਂ ਤਾਂ ਫਿਰ ਨੁਕਸਾਨ ਹੀ ਆ। ਅੱਜ ਗੱਡੀ ਡਿੱਗੀ ਆ, ਕੱਲ੍ਹ ਨੂੰ ਸਕੂਲ ਵਾਲੀ ਬੱਸ ਡਿੱਗੀ, ਬੱਚੇ ਮਾਰੇ ਜਾਣਗੇ ਕਿਸੇ ਦੇ, ਇੱਕ ਇੱਕ ਬੱਚਾ ਲੋਕਾਂ ਦਾ।
ਜੀ,
ਮੈਂ ਤਾਂ ਇਕੱਲਾ ਗੱਡੀ ਦੇ ਵਿੱਚ ਉਹ ਤਿੰਨ ਬੱਚੇ ਬਚਾਉਣ ਦੇ ਨਾਲ, ਔਰਤ ਨੂੰ ਬਚਾਉਣ ਦੇ ਕਰਕੇ ਮੈਂ ਗੱਡੀ ਆਪਣੀ ਥੱਲੇ ਕਰ ਲਈ ਹੈ।
ਲੱਗਦਾ ਕਿ ਸਰਕਾਰਾਂ ਦੀ ਲਾਪਰਵਾਹੀ ਕਾਰਨ ਹਾਦਸਾ ਵਾਪਰਿਆ।
ਲਾਪਰਵਾਹੀ, ਬਿਲਕੁਲ ਲਾਪਰਵਾਹੀ ਹੈ ਜੀ।
ਜੀ, thank you.
ਹਾਂਜੀ, ਪੂਰੀ।
ਕਿੱਥੇ ਜਾ ਰਹੇ?